ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਮਾਰ ਕਰਕੇ ਬਹੁਤ ਨੁਕਸਾਨ ਹੋਇਆ ਹੈ ਪੰਜਾਬ ਦਾ, ਸੋ ਉਹਦੇ ਵਿੱਚ ਬਹੁਤ ਸਾਰੀ ਐਨਜੀਓਸ ਨੇ ਜਾਂ ਸੰਗਤ ਨੇ ਪਿੰਡਾਂ ਤੋਂ ਆਪ ਮੁਹਾਰੇ ਹੋ ਕੇ ਜੋ ਰੈਸਕਿਊ ਦੇ ਕੰਮ ਕੀਤੇ ਆ, ਲੰਗਰਾਂ ਦੀ ਸੇਵਾ ਕੀਤੀ ਹੈ। ਸੋ ਬਾਕਮਾਲ ਬਹੁਤ ਵੱਡੀ ਸੇਵਾ ਹੈ ਜੋ ਆਪਾਂ ਉਸ ਇਲਾਕੇ ਲਈ ਕੀਤੀ ਹੈ। ਸੋ ਹੁਣ ਜੋ ਜ਼ਰੂਰਤਾਂ ਨੇ ਉੱਥੇ, ਜਿਵੇਂ ਜਿਵੇਂ ਕੁਝ ਇਲਾਕਿਆਂ 'ਚੋਂ ਪਾਣੀ ਉਤਰਿਆ ਹੈ ਤੇ ਉੱਥੇ ਹੁਣ ਮੈਡੀਕਲ ਸੇਵਾਵਾਂ ਦੀ ਬਹੁਤ ਲੋੜ ਹੈ, ਕਿਉਂਕਿ ਕੁਝ ਲੋਕ ਉੱਥੇ ਪਹਿਲਾਂ ਹੀ ਸ਼ੂਗਰ ਨਾਲ, ਕੈਂਸਰ ਨਾਲ ਜਾਂ ਫਿਰ ਕੋਈ ਹਾਰਟ ਦੀ ਬਿਮਾਰੀ ਨਾਲ ਸੰਬੰਧਿਤ ਨੇ, ਉਹਨਾਂ ਦੀਆਂ ਮੈਡੀਸਿਨ ਉਹਨਾਂ ਸਮੇਂ ਤੱਕ ਪਹੁੰਚਣੀਆਂ ਚਾਹੀਦੀਆਂ ਸਮੇਂ ਸਿਰ। ਤੇ ਨਾਲ ਹੀ ਜਿਵੇਂ ਪਾਣੀ ਬਹੁਤ ਇਲਾਕਿਆਂ 'ਚ ਖੜ੍ਹਿਆ, ਜਿਵੇਂ ਕਿ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਓਡੋਮੋਸ ਕਰੀਮਾਂ ਜਾਂ ਮੱਛਰਦਾਨੀਆਂ ਦੀ ਬਹੁਤ ਜ਼ਿਆਦਾ ਲੋੜ ਵੀ ਪਈ ਹੈ, ਕਿਉਂਕਿ ਇਹ ਸਮਾਂ ਉਹ ਹੁੰਦਾ ਜਦੋਂ ਡੇਂਗੂ ਆਪਣੇ ਪੀਕ ਤੇ ਹੁੰਦਾ, ਜਦੋਂ ਡੇਂਗੂ ਦਾ ਬਹੁਤ ਜ਼ਿਆਦਾ ਕਹਿਰ ਹੁੰਦਾ ਇਹਨਾਂ ਦਿਨਾਂ ਦੇ ਵਿੱਚ। ਸੋ ਉਹ ਡੇਂਗੂ ਦੀ ਬਿਮਾਰੀ ਨਾ ਫੈਲ ਸਕੇ ਤੇ ਇਸ ਤੋਂ ਇਲਾਵਾ ਜੋ ਪਸ਼ੂਆਂ ਦਾ ਨੁਕਸਾਨ ਹੋਇਆ, ਉਹਦੇ ਕਰਕੇ ਵੀ ਬਿਮਾਰੀਆਂ ਨੂੰ ਰੋਕਿਆ ਜਾ ਸਕੇ, ਤਾਂ ਲਾਈਫ ਕੇਅਰ ਫਾਊਂਡੇਸ਼ਨ ਦੁਆਰਾ ਅਸੀਂ ਪਹਿਲਾਂ ਵੀ ਜਦੋਂ ਦਿੱਲੀ ਦੇ ਵਿੱਚ ਮੋਰਚਾ ਲੱਗਿਆ ਤੇ ਇੱਕ ਸਾਲ ਕਿਸਾਨ ਮਜ਼ਦੂਰ ਏਕਤਾ ਹਸਪੀਟਲ ਚਲਾਇਆ ਗਿਆ। ਸੋ ਗਰਾਊਂਡ ਲੈਵਲ ਤੇ ਤਜਰਬਾ ਮੈਡੀਕਲ 'ਚ ਰੱਖਦੇ ਹਾਂ, ਕਿਉਂਕਿ ਸਾਡੇ ਆਪ ਦੀ ਬਹੁਤ ਵੱਡੀ ਲੈਬ ਲਾਈਫ ਕੇਅਰ ਫਾਊਂਡੇਸ਼ਨ ਦੀ, ਜਿਹਦੀਆਂ ਬ੍ਰਾਂਚਾਂ ਪੰਜਾਬ, ਹਰਿਆਣਾ, ਹਿਮਾਚਲ 'ਚ 140 ਬ੍ਰਾਂਚਾਂ ਨੇ। ਸਾਡੇ ਵੱਲੋਂ ਅੰਦੋਲਨ 'ਚ ਜੋ ਸੇਵਾ ਸੀ, ਉਸ ਤੋਂ ਬਾਅਦ ਹੁਣ ਇਹ ਹੜ੍ਹ ਪੀੜਤਾਂ ਲਈ ਅਸੀਂ ਆਪਣੀ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਲੈਬ ਦੀ ਸੇਵਾ ਅਤੇ ਲੈਬ ਦੇ ਟੈਸਟ ਕੀਤੇ ਜਾਣਗੇ ਤਾਂ ਕਿ ਡਾਇਗਨੋਸ ਹੋ ਸਕੇ। ਉਸ ਤੋਂ ਇਲਾਵਾ ਮਾਹਿਰ ਚਾਰ ਤੋਂ ਪੰਜ ਡਾਕਟਰ, ਨਰਸਿੰਗ ਸਟਾਫ ਅਤੇ ਅੱਠ ਡਾਕਟਰ ਸਾਡੇ ਨਾਲ ਜੋ ਵੈਟਰਨਰੀ ਦੇ ਸਪੈਸ਼ਲਿਸਟ ਡਾਕਟਰ ਨੇ, ਉਹਨਾਂ ਨੂੰ ਨਾਲ ਲਿਜਾ ਕੇ ਤਾਂ ਜੋ ਉਸ ਇਲਾਕੇ ਦੇ ਵਿੱਚ ਬਿਮਾਰੀ ਨੂੰ ਰੋਕਿਆ ਜਾ ਸਕੇ। ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਇਲਾਕੇ ਦੇ ਵਿੱਚ, ਜਾਨੀ ਨੁਕਸਾਨ ਨੂੰ ਰੋਕਿਆ ਜਾ ਸਕੇ, ਤਾਂ ਜੋ ਹਰ ਕੋਈ ਆਪਦਾ ਇਲਾਜ ਕਰਾ ਕੇ ਤੰਦਰੁਸਤ ਰਹਿਣਗੇ ਲੋਕੀ, ਤਾਂ ਆਪਣੀ ਲਾਈਫ 'ਚ ਸਰਵਾਈਵ ਕਰ ਸਕਦੇ ਆ। ਸੋ ਮੈਂ ਸੰਗਤ ਨੂੰ ਅਪੀਲ ਕਰਦਾ, ਲਾਈਫ ਕੇਅਰ ਫਾਊਂਡੇਸ਼ਨ ਪੰਜਾਬ ਏਡ ਵੱਲੋਂ ਜੋ ਕਿਸਾਨ ਮਜ਼ਦੂਰ ਏਕਤਾ ਹਸਪੀਟਲ ਚਲਾਇਆ ਜਾ ਰਿਹਾ ਹੈ, ਉਹ ਤੋਂ ਤਹਿਤ ਉੱਥੋਂ ਅਸੀਂ ਸ਼ਨੀਵਾਰ ਜਲੰਧਰ ਤੋਂ ਰਵਾਨਾ ਹੋਣਾ ਹੈ। ਸੋ ਜੋ ਵੀ ਸੰਗਤ ਨਾਲ ਜੁੜਨਾ ਚਾਹੁੰਦੀ ਹੈ, ਮੈਡੀਕਲ ਖੇਤਰ ਨਾਲ ਸੰਬੰਧ ਰੱਖਦੇ ਜੋ ਵੀ ਪੈਰਾਮੈਡੀਕਲ ਸਟਾਫ ਤੋਂ ਜਾਂ ਫਿਰ ਡਾਕਟਰਸ, ਨਰਸਿੰਗ ਸਟਾਫ, ਜੋ ਵੀ ਸਾਡੇ ਨਾਲ ਜੁੜਨਾ ਚਾਹੁੰਦੇ ਆ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਸੰਗਤ ਨੂੰ ਆਪਾਂ ਬੇਨਤੀ ਕਰਦੇ ਹਾਂ, ਜੋ ਵੀ ਸੰਗਤ ਮੈਡੀਸਿਨ ਡੋਨੇਟ ਕਰਨਾ ਚਾਹੁੰਦੀ ਹੈ, ਕਿਉਂਕਿ ਇਹ ਜੋ ਮੈਡੀਕਲ ਕੈਂਪਸ ਨੇ, ਇਹ 2-4 ਦਿਨਾਂ ਦਾ ਕੰਮ ਨਹੀਂ ਹੈ। ਉੱਥੇ ਬਹੁਤ ਪਿੰਡ ਪ੍ਰਭਾਵਿਤ ਹੋਏ ਨੇ ਤੇ ਇਹ ਲੰਬਾ ਚੱਲਣਾ ਹੈ। ਸੋ ਬਹੁਤ ਮੈਡੀਕਲ ਕੈਂਪਸ ਨੇ ਜੋ ਉੱਥੇ ਲਗਾਤਾਰ ਸੇਵਾਵਾਂ ਦੇਣੀਆਂ ਪੈਣੀਆਂ। ਸੋ ਮੈਡੀਸਿਨ ਦੀ ਬਹੁਤ ਲੋੜ ਪੈਣੀ ਹੈ ਤੇ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਨੂੰ ਮਾਇਆ ਨਹੀਂ ਭੇਜਣੀ, ਸਾਡੇ ਕਿਸੇ ਵੀ ਬੰਦੇ ਨੂੰ ਮਾਇਆ ਨਾ ਭੇਜਿਓ ਕਿਰਪਾ ਕਰਕੇ, ਸਿਰਫ ਸਾਨੂੰ ਮੈਡੀਸਿਨ ਡੋਨੇਟ ਕਰਨੀ ਹੈ। ਸਾਡੇ ਨੰਬਰ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ, 9815231750, 98152 31750 ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਸਾਡੇ ਹੈਲਪਲਾਈਨ ਤੇ ਸੰਪਰਕ ਕਰ ਸਕਦੇ ਹੋ। ਅਸੀਂ ਸਕਰੀਨ ਤੇ ਨੰਬਰ ਵੀ ਦਿਖਾ ਦੇਵਾਂਗੇ, ਤਾਂ ਜੋ ਜਿਹੜੀ ਮੈਡੀਸਿਨ ਹੈ ਤੁਸੀਂ ਸਮੇਂ ਸਿਰ ਦੇ ਸਕੋ ਸਾਨੂੰ, ਕਿਉਂਕਿ ਸਾਨੂੰ ਜੋ ਮੈਡੀਸਿਨ ਚਾਹੀਦੀ ਹੈ ਉਹ ਸਾਨੂੰ ਇੱਕਦਮ ਨਹੀਂ ਚਾਹੀਦੀ। ਅਸੀਂ ਤੁਹਾਡੇ ਕੰਟੈਕਟ ਨੰਬਰ, ਜੋ ਵੀ ਦਾਨੀ ਸੱਜਣ ਨੇ ਜੋ ਕੁਝ ਦਾਨ ਕਰਨਾ ਚਾਹੁੰਦੇ ਆ ਮੈਡੀਸਿਨ, ਅਸੀਂ ਤੁਹਾਡੇ ਸੰਪਰਕ ਰੱਖਾਂਗੇ, ਤਾਂ ਜੋ ਜਿਵੇਂ ਜਿਵੇਂ ਸਾਨੂੰ ਜ਼ਰੂਰਤਾਂ ਪੈਣਗੀਆਂ, ਜਿਵੇਂ ਜਿਵੇਂ ਦੀ ਵੀ ਦਵਾਈ ਦੀ ਜ਼ਰੂਰਤ ਪਊਗੀ, ਉਹ ਅਸੀਂ ਤੁਹਾਡੇ ਤੋਂ ਲੈ ਸਕੀਏ ਤੇ ਅੱਗੇ ਸੇਵਾ ਕਰ ਸਕੀਏ। ਜੋ ਵੀ ਮੇਰੇ ਵੀਰ ਭਰਾ, ਬਜ਼ੁਰਗ, ਮਾਤਾ, ਜੋ ਵੀ ਆਪਣਾ ਦਾਨੀ ਸੱਜਣ ਇਸ ਮੁਹਿੰਮ 'ਚ ਮੈਡੀਕਲ ਦਾ ਹਿੱਸਾ ਬਣਨਾ ਚਾਹੁੰਦੇ ਹੈ, ਜਿਵੇਂ ਕਿ ਲੰਗਰਾਂ 'ਚ ਬਹੁਤ ਸੇਵਾ ਹੋਈ ਹੈ ਤੇ ਆਪਾਂ ਮੈਡੀਕਲ ਦੀ ਸੇਵਾ ਵੱਲ ਅੱਗੇ ਵਧੀਏ। ਸੋ ਸਾਡਾ ਸਾਥ ਦੇਣ ਲਈ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਜੁੜੋ ਸਾਡੇ, ਤਾਂ ਜੋ ਇਸ ਸੇਵਾ ਨੂੰ ਹੋਰ ਵਧੀਆ ਤਰੀਕੇ ਨਾਲ ਕੀਤਾ ਜਾ ਸਕੇ।